ਦੀ ਅਨੁਦੀਆਤੀ ਦੇ ਥਾਣਾ ਮੁਲਾਕਪੁਰ ਦਾਖਾ ਵਿੱਚ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸੁਨੀਤ ਮਾਰ ਸਾਨੂੰ ਸੁਨੀਤ ਮਾਰ ਜੋ ਕਿ ਜੋਂਗਰਣ ਵਾਲਾ ਇਹ ਸ਼ਖਸ਼ ਵੱਖ-ਵੱਖ ਬੈਂਕਾਂ ਦੇ ਏਟੀਐਮ ਮਸ਼ੀਨਾਂ ਤੇ ਝੋਲੇ-ਪਾਲੇ ਲੋਕਾਂ ਨਾਲ ਉਹਨਾਂ ਦਾ ਏਟੀਐਮ ਕਾਰਡ ਬਦਲ ਕੇ ਉਹਨਾਂ ਨੂੰ ਠੱਗੀ ਮਾਰਦਾ ਹੈ ਜਿਸ ਤੋਂ ਬਾਅਦ ਸਾਡੇ ਐਸਐਚਓ ਦਾਖਾ ਦੇ ਉਹਦੀ ਗੀਮ ਵੱਲੋਂ ਬੜੀ ਜੀ ਮਿਹਨਤ ਦੇ ਨਾਲ ਇਸ ਸ਼ਖਸ਼ ਨੂੰ ਕਾਬੂ ਕੀਤਾ ਗਿਆ ਇਸ ਕੋਲੋਂ ਸਾਨੂੰ ਵੱਖਰੇ-ਵੱਖਰੇ 17 ਬੈਂਕਾਂ ਦੇ ਅਣਾ ਸੀ ਦੇ ਕਰੀਬ 18 ਕਾਰਡ ਬਣਾ ਲਏ ਹਨ ਇਸ ਤੋਂ ਇਲਾਵਾ ਜਦੋਂ ਇਹ ਦੀ ਮੁਸ਼ਕਲ ਕੀਤੀ ਗਈ ਤਾਂ ਮੁਸ਼ਕਲ ਪਤਾ ਲੱਗਾ ਕਿ ਚੋਅਸ ਦਾ ਮੋਟਰ ਸਟੈਂਡੀ ਹੈ ਉਸ ਮੁਤਾਬਕ ਇਹ ਆਪਣੇ ਸਿਰ ਦੇ ਉੱਪਰ ਪੱਕ ਬਣ ਕੇ ਆਪਣੇ ਆਪ ਨੂੰ ਚੰਗਾ ਸ਼ਖਸ ਦਹੋਣਾ ਉਸ ਤੋਂ ਬਾਅਦ ਇਹ ਏਟੀਐਮ ਮਸ਼ੀਨਾਂ ਦੇ ਬਾਹਰ ਜਾਂਦਾ ਜਿੱਥੇ ਵੀ ਅਗਰ ਕੋਈ ਬਜ਼ੁਰਗ ਜਾਂ ਕੋਈ ਜਨਾਨੀ ਜਿਸ ਨੂੰ ਏਟੀਐਮ ਕਾਰਡ ਚਲਾਉਣਾ ਨਹੀਂ ਆਉਂਦਾ ਉਸ ਨੂੰ ਜਾ ਕੇ ਪੈਂਦਾ ਕਿ ਮੈਂ ਤੁਹਾਡੀ ਕਿਵੇਂ ਹੈਲਪ ਕਰ ਸਕਦਾ ਇਹ ਉਹਨਾਂ ਤੋਂ 18 ਕਾਰਡ ਬਦਲੇ ਆਪਣਾ ਏਟੀਮ ਕਾਰਡ ਜੋ ਸਿਮਹ ਕੋਲ ਬਦਲ ਦਿੰਦਾ ਸੀਗਾ ਫਿਰ ਜਦੋਂ ਉਹ ਬਦਲਿਆ ਹੋਇਆ ਏਟੀਮ ਕਾਰਡ ਲਗਾ ਕੇ ਆਪਣਾ ਪਿੰਨ ਭਰਦੇ ਸੀ ਤਾਂ ਇਹ ਚੋਰੀ ਛੁੱਪੇ ਉਸਦਾ ਪੀਡੀਆ ਦਾ ਪਿੰਨ ਨਹੀਂ ਪੜਵੰਦਾ ਸੀ ਜਿਸ ਤੋਂ ਬਾਅਦ ਜਦੋਂ ਉਹ ਸਖ ਕਿਉਂਕਿ ਇਸਦੇ ਪੈਸੇ ਨਹੀਂ ਨਿਕਲਦੇ ਸਨ ਕਿਉਂਕਿ ਏਟੀਮ ਉਸ ਦਾ ਬਦਲ ਚੁੱਕਾ ਸੀ ਇਹ ਬਾਅਦ ਵਿੱਚ ਕਿਸੇ ਹੋਰ ਏਟੀਮ ਦੇ ਜਾਂਦਾ ਸੀ ਤੇ ਬਦਲੇ ਹੋਏ ਏਟੀਮ ਨਾਲ ਜੋ ਚੁਰਾਇਆ ਹੋਇਆ ਪਿੰਨ ਕਾਰਡ ਆ ਉਸ ਦੇ ਨਾਮ ਲੋਕਾਂ ਦੇ ਲੱਖਾਂ ਰੁਪਏ ਘਟਵਾ ਕੇ ਉਹਨਾਂ ਨੂੰ ਧੱਕੀ ਮਾਰਿਆ ਸੀ ਜੋ ਲੋ ਇਸ ਦੀ ਪੁਸ਼ਕਸ਼ਨ ਦਾ ਸਾਨੂੰ ਪਤਾ ਲੱਗਾ ਕਿ ਇਸ ਦੇ ਖਿਲਾਫ ਪਹਿਲਾਂ ਵੀ ਇਸ ਦੇ ਪੰਜ ਮੁਕਦਮੇ ਜੋ ਕਿ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਕਿ ਲੁਧਿਆਣਾ ਕਮਿਸ਼ਨਰ ਖੰਨਾ ਫਾਦੇਗੜ ਸਾਹਿਬ ਸਮਰੂਪ ਜੰਗਰਾਉ ਵਿਖੇ ਇਸ ਦੇ ਖਿਲਾਫ ਇਸੇ ਤਰੀਕੇ ਦੇ ਕਾਫੀ ਮੁਕਦਮੇ ਦਰਜ ਹੋਏ ਸੋ ਇਹ ਸਾਨੂੰ ਕਾਫੀ ਟਾਈਮ ਤੋਂ ਪਹਾਲਤ ਸੀ ਜਿਵੇਂ ਸਾਡੇ ਕੋਲ ਇਸ ਦੇ ਖਿਲਾਫ ਕਾਫੀ ਸ਼ਿਕਾਇਤਾਂ ਵੀ ਸ਼ੁਰੂ ਹੋ ਰਹੀਆਂ ਸਨ ਸੋ ਜੋ ਇਸ ਦੀ ਰਿਮੇਲੀ ਪੁਸ਼ਕਸ਼ ਕੀਤੀ ਆ ਇਸ ਨੇ ਪੁਸ਼ਕਸ਼ ਦੇ ਵਿੱਚ ਮੰਨਿਆ ਵਾ ਕਿ ਉਸਨੇ ਜੋ 7818 ਕਾਰਟਸ ਨੇ ਵਕਤ-ਵਕਤ ਦਿੱਲੀ ਸੂਬਾਜਾਰ ਤੋਂ ਲੈ ਕੇ ਆਏ ਜਿਸ ਤੋਂ ਬਾਅਦ ਇਹ ਇਹ ਕਾਰਡ ਬਦਲ ਕੇ ਅਗਲੇ ਦਸਤੀ ਕਾਰਡ ਲੈ ਕੇ ਉਹਦੇ ਪੈਸੇ ਕਰਵਾ ਲੈਂਦਾ ਇਸ ਨੇ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਕਈ ਸ਼ਹਿਰਾਂ ਦੇ ਵਿੱਚ ਫਵਾਦ ਦਾ ਮੰਨੀਆ ਹੈ ਸੋ ਅਸੀਂ ਇਹ ਉਹ ਡਿਟੇਲ ਗੈਦਰ ਕਰਨੇ ਹਨ ਜੋ ਮਾਲਕ ਨਹੀਂ ਉਹਨਾਂ ਤੱਕ ਪਹੁੰਚ ਦੀ ਕੋਸ਼ਿਸ਼ ਕਰ ਰਹੇ ਹਾਂ ਮੈਂ ਇਸ ਵੀਡੀਓ ਦੇ ਜ਼ਰੀਏ ਵੀ ਸਾਰੇ ਲੋਕਾਂ ਨੂੰ ਇਹ ਕਹਾਂਗਾ ਕਿ ਜੇਕਰ ਕਿਸੇ ਵੀ ਬੰਦੇ ਨਾਲ ਅਗਰ ਪੀਟੀਐਮ ਬਦਲ ਕੇ ਉਸ ਨਾਲ ਧੱਕੀ ਹੋਈ ਹੈ ਤਾਂ ਤੁਰੰਤ ਲੁਧਿਆਣਾ ਅਧਿਆਪੀ ਦੇ ਜਾਂ ਐਸਐਸਓ ਦਾਖਾ ਜਾਂ ਮੇਰੇ ਨਾਲ ਡੀਐਸਪੀ ਦਾਖਾ ਨਾਲ ਸੰਪਰਕ ਕਰੋ ਤਾਕਿ ਸਾਨੂੰ ਲੋਕਾਂ ਨੂੰ ਇਸ ਮਾਮਲੇ ਵਿੱਚ ਹੁਦਾਈ ਬਣਾ ਸਕੀਏ ਤੇ ਜੋ ਉਹਨਾਂ ਦੇ ਪੈਸੇ ਠੱਗੇ ਗਏ ਨੇ ਉਹ ਬੈਂਕ ਤੋਂ ਜਾਂ ਕੋਈ ਰਸਟਰ ਤੋਂ ਜੋ ਉਸੇ ਖਬਰੇ ਕਰਾਂਗੇ ਉਹਨਾਂ ਨੂੰ ਵਾਪਸ ਦਿਵਾ ਸਕੀਏ ਸੋ ਅਸੀਂ ਕ੍ਰਾਈਮ ਦੇ ਅਗੇਂਸਟ ਜੇ ਸਾਨੂੰ ਕੋਈ ਵੀ ਹੋਰ ਵੀ ਇਸ ਤਰੀਕੇ ਦੀ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੇ ਕੋਲ ਇਸ ਬੰਦੇ ਦਾ ਤਿੰਨ ਦਿਨ ਦਾ ਰਿਮਾਂਡ ਤੇ ਹੈ ਸੋ ਰਿਮਾਂਡ ਦੇ ਨਾਲ ਇਹ ਕੋਈ ਵੀ ਡੀਟੇਲ ਦੇ ਵਿੱਚ ਕੁਝ ਕਿਤੇ ਕੀਤਾ ਜਾਓ ਤੇ ਹੋਰ ਵੀ ਇਸ ਤੋਂ ਕਾਫੀ ਰਿਕਵਰੀ ਦੀ ਵਾਰਦਾਤਾਂ ਪੇਸ਼ ਹੋਣ ਦੀ ਸਾਨੂੰ ਮਿਲਦੀ ਹੈ